ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ ਅਬਖੁਸ਼ ਡੈਰੀ ਤੇ ਐਗਰੀਕਲਚਰ ਫਾਰਮ ਤੇ। ਅੱਜ ਤੁਹਾਨੂੰ ਫੀਡਿੰਗ ਬਾਰੇ ਦੱਸਦੇ ਹਾਂ ਮੱਝਾਂ ਦੀ ਬਾਰੇ, ਜੋ ਅਸੀਂ ਪਾਉਂਦੇ ਹਾਂ ਵੀਹ ਪਲੱਸ ਵਾਲੀਆਂ ਮੱਝਾਂ ਜਾਂ ਸੋਲਾਂ ਸਤਾਰਾਂ ਲੀਟਰ ਵਾਲੀਆਂ ਨੂੰ, ਉਹ ਤੁਹਾਨੂੰ ਦੱਸਦੇ ਹਾਂ ਅੱਜ ਅਸੀਂ ਕਿੱਦਾਂ ਤੇ ਕੀ ਕਰਦੇ ਹਾਂ। ਇਹ ਆ ਜੀ ਆਪਾਂ ਇਹ ਹਰਿਆਣੇ ਤੋਂ ਮੰਗਾਉਂਦੇ ਹਾਂ ਆਪਾਂ ਆਪਣਾ ਮੂਰਾ ਫੀਡ ਤੇ ਭਵਾਨੀ ਚਾਹੇ ਇਹ ਆਪਣੇ ਦਾਣਾ ਆਪਾਂ ਇਹੀ ਪਾਉਂਦੇ ਹਾਂ ਮੱਝਾਂ ਨੂੰ, ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਤੇ ਖਲ ਆਪਣੀ ਪੰਜਾਬ ਦੀ ਮਸ਼ਹੂਰ ਜਿਹੜੀ ਕਾਕਾ ਰਾਮ ਆਪਾਂ ਉਹ ਵਰਤਦੇ ਹਾਂ। ਕਾਕਾ ਰਾਮ ਇਹ ਵਰਤਦੇ ਹਾਂ ਆਪਾਂ, ਰਾਜ ਅਮਰ ਬ੍ਰਾਂਡ ਕਾਕਾ ਹਰੀ ਇਹ ਵਰਤਦੇ ਹਾਂ ਜੀ। ਇਹ ਆਪਾਂ ਫੀਡ ਵਰਤਦੇ ਹਾਂ ਤੇ ਨਾਲ ਇਹ ਹੋ ਗਈ ਲੇਟੀ। ਇੱਕ ਟਾਈਮ ਆਪਾਂ ਵਰਤਦੇ ਹਾਂ ਲੇਟੀ, ਜਿਹਨੂੰ ਆਪਾਂ ਦਲੀਆ ਕਹਿ ਦਿੰਦੇ ਹਾਂ, ਤੇ ਇੱਕ ਟਾਈਮ ਖਲ ਤੇ ਦਾਣਾ ਨਾਲ ਦੋਨੋਂ ਟਾਈਮ ਪਾਉਂਦੇ ਹਾਂ। ਇੱਕ ਮੱਝ ਨੂੰ ਇਹ ਡੋਂਗਾ ਜਿਹਾ ਤਕਰੀਬਨ ਪਾ ਦਿੰਦੇ ਹਾਂ। ਇਸ ਹਿਸਾਬ ਨਾਲ ਆਪਣੀ ਫੀਡਿੰਗ ਹੁੰਦੀ ਹੈ ਜੀ। ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰੋ, ਜਿਹਦੇ ਨਾਲ ਆਪਾਂ ਆਪਣੀ ਜਿੰਨੀ ਕੁ ਆਪਾਂ ਨੂੰ ਨੌਲੇਜ ਹੈਗੀ ਉਹ ਤੁਹਾਡੇ ਨਾਲ ਸਾਂਝੀ ਕਰ ਸਕੀਏ। ਕੋਈ ਇਹ ਨਹੀਂ ਹੈਗਾ ਵੀ ਆਪਣਾ ਵੀਡੀਓ ਨਾਲ ਕੋਈ ਪੈਸਾ ਕਮਾਉਣ ਵਾਲਾ ਆਪਾਂ ਕੋਈ ਨਹੀਂ ਹੈਗਾ। ਆਪਾਂ ਜੇ ਵੀਡੀਓ ਵੀ ਕਿਸੇ ਦੀ ਬਣਾਵਾਂਗੇ ਮੱਝ ਦੀ ਤਾਂ ਪੈਸਾ ਕੋਈ ਨਹੀਂ ਆਪਾਂ ਉਹਦੇ ਵਾਲਾ ਜਿੱਦਾਂ ਪੈਸੇ ਲੈ ਕੇ ਬਣਾਉਂਦੇ ਉਹ ਵਾਲਾ ਆਪਣਾ ਕੋਈ ਸਿਸਟਮ ਨਹੀਂ। ਆਪਣਾ ਤਾਂ ਸ਼ੌਂਕ ਵਾਈਜ਼ ਆ ਤੇ ਸ਼ੌਂਕ ਵਾਈਜ਼ ਹੀ ਰੱਖਣਾ ਆਪਾਂ ਨੇ। ਤਾਂ ਆਪਣੇ ਵਿਚਾਰ ਜ਼ਰੂਰ ਦਿਓ ਵੀਰ ਜੀ। ਤਾਂ ਧੰਨਵਾਦ ਕਰਦੇ ਹਾਂ ਤੁਹਾਡਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।